ਭਾਈ ਸਾਹਿਬ ਜੀ, ਆਪਾਂ ਕਈ ਪ੍ਰਕਾਰ ਦੇ ਸਿਮਰਨ ਬਾਰੇ ਸੁਣਦੇ ਹਾਂ, ਜਿਵੇਂ ਸਵਾਸ ਸਵਾਸ, ਸਵਾਸ ਗਰਾਸ, ਰੋਮ ਰੋਮ ਜਾਂ ਅਜੱਪਾ ਜਾਪ ਬਾਰੇ ਸੁਣਿਆ ਜਾਂਦਾ ਹੈ। ਇਹ ਰੋਮ ਰੋਮ ਸਿਮਰਨ ਤੇ ਅਜੱਪਾ ਜਾਪ ਇਹ ਕਿਵੇਂ ਚੱਲ ਸਕਦੇ ਨੇ ਤੇ ਜਦੋਂ ਰੋਮ ਰੋਮ ਸਿਮਰਨ ਇੱਕ ਅਭਿਆਸੀ ਦਾ ਚੱਲ ਪੈਂਦਾ ਹੈ, ਉਹਦੀਆਂ ਕੀ ਨਿਸ਼ਾਨੀਆਂ ਪ੍ਰਗਟ ਹੁੰਦੀਆਂ ਨੇ? ਇਸ ਤੇ ਗੁਰਬਾਣੀ ਅਨੁਸਾਰ ਚਾਨਣਾ ਪਾਇਓ ਜੀ।
ਗੁਰਮੁਖ ਪਿਆਰਿਓ, ਜਦੋਂ ਸਾਨੂੰ ਕੋਈ ਐਸੀ ਸੰਗਤ ਜਿੱਥੇ ਨਾਮ ਦੀ ਤੇ ਸੱਚ ਦੀ ਵਡਿਆਈ ਸਾਨੂੰ ਸੁਣਨ ਨੂੰ ਮਿਲਦੀ ਹੈ, ਜਿਸ ਨੂੰ ਅਸੀਂ ਸਤ ਸੰਗਤ ਕਹਿੰਦੇ ਹਾਂ, ਜਿਸ ਨੂੰ ਮਹਾਰਾਜ ਕਹਿੰਦੇ ਵੀ ਸਤ ਸੰਗਤ ਕੈਸੀ ਜਾਣੀਏ, ਜਿੱਥੇ Eko Naam ਵਖਾਣੀਏ। ਉੱਥੇ ਸਾਨੂੰ ਨਾਮ ਤੇ ਸੱਚ ਦਾ ਭੇਦ ਦਿੱਤਾ ਜਾਂਦਾ ਹੈ, ਪੌਣ ਦਾ ਤੇ ਸ਼ਬਦ ਦਾ ਭੇਦ ਦਿੱਤਾ ਜਾਂਦਾ ਹੈ। ਇਸ ਪੌਣ ਦੇ ਲੋਕ ਵਿੱਚੋਂ ਅਸੀਂ ਕਿਵੇਂ ਉੱਪਰ ਉੱਠਣਾ, ਇਹ ਸਮਝਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਸਾਨੂੰ ਇਸ ਪੌਣ ਦੇ ਨਾਲ ਜੋੜਿਆ ਜਾਂਦਾ ਹੈ, ਜਿਹਨੂੰ ਅਸੀਂ ਸਵਾਸ ਗਰਾਸ ਕਹਿੰਦੇ ਹਾਂ। ਅੰਦਰ ਨੂੰ ਜਾਂਦੀ ਪੌਣ ਨਾਲ ਵਾਹੇ ਬੋਲਦੇ ਹਾਂ, ਬਾਹਰ ਨੂੰ ਆਉਂਦੀ ਨਾਲ ਗੁਰੂ, ਇਹ ਸਵਾਸ ਗਰਾਸ ਹੋ ਗਿਆ। ਫਿਰ ਅਸੀਂ ਵਾਹੇ ਅੰਤਰਗਤ ਬੋਲਦੇ ਹਾਂ ਤੇ ਗੁਰੂ ਦੀ ਆਵਾਜ਼ ਕਰਦੇ ਨੂੰ ਸਾਸ ਸਾਸ ਕਹਿੰਦੇ ਆ। ਜੋ ਮਹਾਰਾਜ ਕਹਿੰਦੇ, ਜੋ ਸਾਸ ਸਾਸ ਧਿਆਏ ਮੇਰਾ ਹਰ ਹਰ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਤੇ ਸਾਸ ਸਾਸ ਨੂੰ ਕਹਿੰਦੇ ਵੀ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਫਿਰ ਇਹਨੂੰ ਹੋਰ ਵੀ ਕਿਹਾ ਵੀ ਗੁਰੂ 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 ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਇਸ ਤੋਂ ਅੱਗੇ ਫਿਰ ਜਦੋਂ ਇਹ ਸਾਨੂੰ ਦ੍ਰਿੜ ਹੋ ਜਾਂਦੇ ਆ, ਸਾਡਾ ਰੋਮ ਰੋਮ ਸਿਮਰਨ ਸ਼ੁਰੂ ਹੋ ਜਾਂਦਾ ਹੈ, ਜਿਸ ਨੂੰ ਮਹਾਰਾਜ ਕਹਿੰਦੇ ਆ ਵੀ ਗੁਰਮੁਖ ਰੋਮ ਰੋਮ ਹਰ ਧਿਆਵੈ। ਸਾਡੇ ਸਰੀਰ ਦੇ ਚਾਰ ਚੁਫੇਰੇ ਕੇਸ ਨੇ, ਇਹਨਾਂ ਨੂੰ ਰੋਮ ਕਹਿੰਦੇ ਨੇ। ਉਦੋਂ ਇਹ ਸਾਡਾ ਹਰ ਇੱਕ ਹੀ ਰੋਮ ਜਿਹੜਾ ਵਾਹਿਗੁਰੂ ਵਾਹਿਗੁਰੂ ਕਰਨਾ ਸ਼ੁਰੂ ਕਰ ਦਿੰਦਾ। ਅਸੀਂ ਜਿੱਧਰ ਵੀ ਧਿਆਨ ਕਰਾਂਗੇ, ਸਾਨੂੰ ਮਹਿਸੂਸ ਹੋਏਗਾ ਕਿ ਸਾਰੇ ਰੋਮ ਵਾਹਿਗੁਰੂ ਵਾਹਿਗੁਰੂ ਕਰ ਰਹੇ ਨੇ। ਉਦੋਂ ਸਾਡੇ ਸਰੀਰ ਦਾ ਰੱਖਿਆ ਚੱਕਰ ਬਣ ਜਾਂਦਾ ਹੈ, ਜਿਸ ਨੂੰ ਮਹਾਰਾਜ ਕਹਿੰਦੇ ਨੇ ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਫਿਰ ਅਸੀਂ ਕਿਤੇ ਵੀ ਐਸੀ ਜਗ੍ਹਾ ਤੇ ਜਾ ਰਹੇ ਹਾਂ ਜਿੱਥੇ ਕੋਈ ਭਗਤੀ ਵਾਲਾ ਸਥਾਨ ਆ, ਸਾਡੇ ਰੋਮ ਖੜੇ ਹੋ ਜਾਣਗੇ, ਇਹ ਰੱਖਿਆ ਚੱਕਰ ਬਣਾ ਲੈਣਗੇ। ਉੱਥੇ ਸਾਨੂੰ ਪਤਾ ਲੱਗ ਜਾਂਦਾ ਵੀ ਕੋਈ ਇਹ ਭਗਤੀ ਵਾਲੀ ਜਗ੍ਹਾ ਹੈ। ਇਸੇ ਤਰ੍ਹਾਂ ਫਿਰ ਗੁਰੂ ਪਿਆਰੋ, ਜਦ ਅਸੀਂ ਹੋਰ ਰੋਮ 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 ਸਿਮਰਨ ਉੱਪਰ ਪੱਕ ਕਰੀ ਜਾਂਦੇ ਹਾਂ, ਫਿਰ ਜਿਵੇਂ ਸਾਡੇ ਮੁੱਖ ਤੇ ਨਹੀਂ ਕੱਪੜਾ ਜਾਂ ਹੱਥਾਂ ਦੇ ਉੱਪਰ ਕੱਪੜਾ ਨਹੀਂ ਹੁੰਦਾ, ਉੱਥੇ ਐਸ ਸੁੰਨ ਦੇ ਵਿੱਚੋਂ ਅੰਮ੍ਰਿਤ ਵਰਖਾ ਹੋਣੀ ਸ਼ੁਰੂ ਹੋ ਜਾਂਦੀ ਹੈ, ਸਾਡੇ ਉੱਪਰ ਉਹ ਭੂਰ ਪੈਂਦੀ ਹੈ। ਉਸੇ ਤਰ੍ਹਾਂ ਹੀ ਉਹ ਅੰਗ ਸਾਡੇ ਫਿਰ ਜਿਹੜੇ ਠੰਡੇ ਠਾਰ ਹੋਣੇ ਸ਼ੁਰੂ ਹੋ ਜਾਂਦੇ ਆ, ਬੜਾ ਆਨੰਦ ਆਉਂਦਾ, ਅੰਦਰ ਵੀ ਅੰਮ੍ਰਿਤ ਚੱਲ ਪੈਂਦਾ। ਫਿਰ ਹੋਰ ਜਿਵੇਂ ਜਿਵੇਂ ਪਰਪੱਕ ਹੁੰਦਾ ਜਾਏਗਾ, ਕੋਈ ਵੀ ਜੀਵ ਸਾਡੇ ਦਾਇਰੇ 'ਚ ਆਏਗਾ, ਸਾਨੂੰ ਪਤਾ ਲੱਗ ਜਾਂਦਾ ਵੀ ਆਹ ਜੀਵ ਸਾਡੇ ਦਾਇਰੇ ਵਿੱਚ ਆ ਗਿਆ। ਇਸ ਕਰਕੇ ਗੁਰੂ ਪਿਆਰਿਓ, ਜਿਹੜਾ ਰੋਮ ਰੋਮ ਸਿਮਰਨ ਹੈ ਨਾ, ਇਹਦੇ ਨਾਲ ਅਸੀਂ ਬੜਾ ਹੀ ਆਨੰਦ ਦੀ ਅਵਸਥਾ ਵਿੱਚ ਚਲੇ ਜਾਂਦੇ ਹਾਂ। ਦੂਸਰਾ ਤੁਸੀਂ ਕਿਹਾ ਵੀ ਅਜੱਪਾ ਜਾਪ।
ਅਜੱਪਾ ਜਾਪ ਜਦੋਂ ਅਸੀਂ ਨਾਮ ਵਿੱਚ ਸਮਾ ਜਾਂਦੇ ਹਾਂ ਨਾ ਜੀ, ਨਾਮ ਨਾਲ ਜੁੜ ਜਾਂਦੇ ਹਾਂ, ਉਦੋਂ ਫਿਰ ਜਿਹੜਾ ਲਗਾਤਾਰ ਜਦੋਂ ਨਾਮ ਨੂੰ ਅਸੀਂ ਸੁਣਦੇ ਹਾਂ, ਸਹਿਜ ਦੀ ਅਵਸਥਾ ਵਿੱਚ ਚਲੇ ਜਾਂਦੇ ਹਾਂ, ਉਹਨੂੰ ਅਜੱਪਾ ਜਾਪ ਕਹਿ ਦਿੱਤਾ ਜੀ। ਉਹ ਫਿਰ ਸਾਨੂੰ ਮਨ ਨੂੰ ਵਿਸਰਦਾ ਨਹੀਂ ਜੀ, ਜਿਸ ਨੂੰ ਮਹਾਰਾਜ ਕਹਿੰਦੇ ਅਜੱਪਾ ਜਾਪ ਨਾ ਵਿਸਰੇ ਆਦਿ ਜੁਗਾਦਿ ਸਮਾਏ। ਇਹ ਹੁਣ ਆਪਣਾ ਸਾਰੀਆਂ ਮਨ ਦੀਆਂ ਸਟੇਜਾਂ ਹੈ ਜੀ। ਜਿਵੇਂ ਜਿਵੇਂ ਆਪਾਂ ਸੰਗਤ ਕਰਾਂਗੇ, ਅਭਿਆਸ ਕਰਾਂਗੇ, ਕਿਸੇ ਐਸੇ ਗੁਰਮੁਖ ਦਾ ਸੰਗ ਕਰਾਂਗੇ ਜਿਹਦਾ ਆਪਦਾ ਪ੍ਰੈਕਟੀਕਲ ਹੈ, ਉਹ ਫਿਰ ਸਾਨੂੰ ਇਸ ਅਵਸਥਾ ਵਿੱਚ ਲੈ ਜਾਂਦੇ ਆ ਜੀ। ਹਾਂਜੀ।